ਦੋਸਤੋ, ਪ੍ਰਤਾਪ ਸਿੰਘ ਬਾਜਵਾ ਜੀ ਦੀ ਇੱਕ ਅੱਜ ਸਟੇਟਮੈਂਟ ਆਈ ਹੈ ਔਰ ਕੀ ਕਹਿੰਦੇ ਆ ਉਹ? ਉਹ ਕਹਿੰਦੇ ਪੰਜਾਬ ਦੇ ਵਿੱਚ ਬਾਹਰੋਂ 50 ਬੰਬ ਆਏ ਆ, ਜਿਨ੍ਹਾਂ ਦੇ ਵਿੱਚੋਂ 18 ਬੰਬ ਹੈ ਜਿਹੜੇ ਉਹ ਤਾਂ ਬਲਾਸਟ ਹੋ ਗਏ ਤੇ 32 ਬੰਬ ਹੈ ਜਿਹੜੇ ਉਹ ਸਰਕੂਲੇਸ਼ਨ ਦੇ ਵਿੱਚ ਹੈ। ਇਹ ਬਹੁਤ ਹੀ ਸੈਂਸਿਟਿਵ ਇਨਫੋਰਮੇਸ਼ਨ ਆ ਬਾਜਵਾ ਸਾਹਿਬ ਦੀ, ਜਿਹਨੂੰ ਸੁਣ ਕੇ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਆਨਰੇਬਲ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਜਵਾ ਸਾਹਿਬ ਨੂੰ ਆਦੇਸ਼ ਦਿੱਤੇ ਕਿ ਤੁਰੰਤ ਇਹ ਇਨਫੋਰਮੇਸ਼ਨ ਕਿਹੜੇ ਸੋਰਸਾਂ ਤੋਂ ਮਿਲੀ ਹੈ, ਉਹ ਸਰਕਾਰ ਨੂੰ ਦੱਸੇ ਜਾਣ, ਪੰਜਾਬ ਪੁਲਿਸ ਨੂੰ ਦੱਸੇ ਜਾਣ, ਕਿਉਂਕਿ ਪੰਜਾਬ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ। ਸੋ ਜਦੋਂ ਬਾਜਵਾ ਸਾਹਿਬ ਦੇ ਕੋਲ ਏਆਈਜੀ ਰਵਜੋਤ ਕੌਰ ਪਹੁੰਚੇ ਤੇ ਉਹਨਾਂ ਨੇ ਪੁੱਛਿਆ ਕਿ ਬਾਜਵਾ ਸਾਹਿਬ, ਦੱਸੋ ਇਹ ਇਨਫੋਰਮੇਸ਼ਨ ਤੁਹਾਨੂੰ ਕਿਹੜੇ ਸੋਰਸਾਂ ਤੋਂ ਮਿਲੀ ਹੈ? ਤੇ ਬਾਜਵਾ ਸਾਹਿਬ ਨੇ ਜਵਾਬ ਦਿੱਤਾ, ਉਹ ਕਹਿੰਦੇ ਮੈਨੂੰ ਜਿਹੜੇ ਸੋਰਸਾਂ ਤੋਂ ਮਿਲੀ ਹੈ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾਗਾ। ਤੇ ਕੀ ਸਮਝਿਆ ਜਾਵੇ ਪੰਜਾਬੀਓ ਇੱਥੋਂ? ਇੱਥੋਂ ਦੋ ਕਾਰਨ ਹੈ। ਇੱਕ ਤਾਂ ਇਹ ਹੈ ਕਿ ਬਾਜਵਾ ਸਾਹਿਬ ਜਾਂ ਤਾਂ ਆਈਐਸਆਈ ਪਾਕਿਸਤਾਨ ਨਾਲ ਮਿਲੇ ਆ ਤੇ ਉਹਨਾਂ ਨਾਲ ਮਿਲ ਕੇ ਪੰਜਾਬ ਦੇ ਵਿੱਚ ਬੰਬ ਬਲਾਸਟ ਕਰਵਾ ਰਹੇ ਆ ਔਰ ਸਾਰੀ ਜਾਣਕਾਰੀ ਉਹਨਾਂ ਨੂੰ ਕਿ ਕਿੰਨੇ ਆ ਗਏ, ਕਿੰਨੇ ਹੋ ਗਏ ਤੇ ਕਿੰਨੇ ਰਹਿੰਦੇ ਆ, ਤੇ ਜਾਂ ਫਿਰ ਬਾਜਵਾ ਸਾਹਿਬ ਨੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ ਇਹ ਝੂਠ ਬੋਲਿਆ, ਝੂਠੀ ਸਟੇਟਮੈਂਟ ਦਿੱਤੀ ਹੈ। ਤੇ ਹੁਣ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਦਾ ਕਿ ਬਾਜਵਾ ਸਾਹਿਬ, ਜਾਂ ਤਾਂ ਤੁਸੀਂ ਇਹ ਸੋਰਸ ਦੱਸੋ ਕਿ ਕਿਹੜੇ ਸੋਰਸਾਂ ਤੋਂ ਤੁਹਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ, ਤੇ ਜਾਂ ਫਿਰ ਤੁਸੀਂ ਜੇ ਤੁਹਾਡੇ ਕੋਲੇ ਕੋਈ ਸੋਰਸ ਹੈ ਨਹੀਂ, ਤੁਸੀਂ ਝੂਠ ਬੋਲਿਆ, ਤਾਂ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਕਿ ਮੈਂ ਇੱਥੇ ਦਹਿਸ਼ਤ ਦਾ ਮਾਹੌਲ ਫੈਲਾਉਣ ਦੇ ਲਈ ਇੱਕ ਝੂਠ ਬੋਲਿਆ। ਅਗਰ ਜੇ ਤੁਸੀਂ ਇਹ ਦੋਨੇ ਕੰਮ ਨਹੀਂ ਕਰਦੇ ਤਾਂ ਫਿਰ ਪੰਜਾਬ ਸਰਕਾਰ ਤੁਹਾਡੇ ਤੇ ਸਖਤੀ ਨਾਲ ਐਕਸ਼ਨ ਲਊਗੀ, ਕਿਉਂਕਿ ਮਾਨ ਸਾਹਿਬ ਨੇ ਸਟ੍ਰਿਕਟਲੀ ਕਿਹਾ ਹੈ ਇਹ ਕਿ ਜੇ ਤੁਸੀਂ ਝੂਠ ਬੋਲਿਆ ਜਾਂ ਤੁਹਾਡੇ ਕੋਲੇ ਕੋਈ ਸੋਰਸ ਹੈ ਨਹੀਂ ਤਾਂ ਫਿਰ ਕਾਰਵਾਈ ਲਈ ਬਾਜਵਾ ਸਾਹਿਬ ਤਿਆਰ ਹੋ ਜਾਓ।